ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ। ਅੱਜ ਆਪਾਂ ਪਹੁੰਚੇ ਆਪਣੇ ਸ਼ੋਰੂਮ ਤੇ। ਇੱਥੇ ਆਪਣੇ ਕੋਲ ਨਵਾਂ ਸਟਾਕ ਆਇਆ ਜੀ। ਬਹੁਤ ਹੀ ਵਾਜਬ ਰੇਟ ਤੇ ਆਪਾਂ ਟਰੈਕਟਰ ਦੇ ਦਾਂਗੇ ਜੀ। ਆਪਣਾ ਮਾਨ ਟਰੈਕਟਰ ਤੇ ਸੇਲ ਤੇ ਨਾਮ ਤੇ ਸ਼ੋਰੂਮ ਆ ਜੀ ਆਪਣਾ ਮਲੇਰਕੋਟਲੇ ਰਾਏਕੋਟ ਰੋਡ ਤੇ। ਇੱਧਰ ਹੀ ਸਾਰਿਆਂ ਨਾਲੋਂ ਪਹਿਲਾਂ ਆਪਣੇ ਕੋਲ ਆਇਆ ਹੈਗਾ ਦੋ ਸੌ ਪਝੱਤਰ ਮਹਿੰਦਰਾ। ਕਿੰਨਾ ਮਾਡਲ ਹੈ ਇਹ?
ਇਹ ਨੜਿੰਨਵੇਂ ਮਾਡਲ।
ਨੜਿੰਨਵੇਂ ਮਾਡਲ ਹੈ ਜੀ। ਪੰਜਾਬ ਨੰਬਰ ਹੈ ਜੀ ਇਹ?
ਨੰਬਰ ਹਰਿਆਣਾ, ਨੌ ਹੋਇਆ ਪੰਜਾਬ 'ਚ।
ਪੰਜਾਬ ਚ ਨਾਮ ਆ ਜੀ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ ਇਹਦੇ?
ਮੂਹਰਲੇ ਸੱਤਰ ਪੈਸੇ, ਮਗਰਲਾ ਇੱਕ ਅੱਧਾ, ਅੱਧੇ ਨੂੰ ਵੱਧ।
ਰੰਗ ਪੇਂਟ ਦਾ ਕਿਵੇਂ ਹੈ ਜੀ ਇਹ?
ਹੈ?
ਰੰਗ ਪੇਂਟ ਦਾ?
ਰੰਗ ਪੇਂਟ ਦਾ ਓਰੀਜਨਲ ਸਾਰਾ।
ਸਾਰਾ ਠੀਕ ਹੈ। ਕਿੱਥੇ
ਇੰਜਣ ਫੁੱਲ ਵਧੀਆ, ਮਾੜੀ ਮੋਟੀ ਬਾਜ ਹੈਗੀ ਹੈ ਮਗਰ।
ਠੀਕ ਹੈ ਜੀ। ਰੇਟ ਕੀ ਹੈ ਜੀ ਇਹਦਾ?
ਇਹਦਾ ਇੱਕ ਲੱਖ ਵੀਹ ਹਜ਼ਾਰ।
ਇੱਕ ਲੱਖ ਵੀਹ ਹਜ਼ਾਰ ਦਾ ਮਿੱਤਰੋ ਇਹ ਬਣ ਜੂਗਾ। ਤੇ ਇਹ ਤੋਂ ਬਾਅਦ ਚੋਂ ਆ ਗਏ ਚੁਰੰਜਾ ਜ਼ੀਰੋ ਪੰਜ ਜੌਂਡੀਅਰ। ਇਹ ਕਿੰਨਾ ਮਾਡਲ ਹੈ ਜੀ?
ਦੋ ਹਜ਼ਾਰ ਵੀਹ ਜੀ।
ਦੋ ਹਜ਼ਾਰ ਵੀਹ।
ਫੁੱਲ ਟੌਪ ਮਾਡਲ ਜੀ।
ਗੇਅਰ ਪ੍ਰੋ ਚ ਆ ਗਿਆ ਜੀ ਇਹ। ਕਿੰਨੇ ਸਪੀਡ ਹੈ ਜੀ ਇਹ?
ਹੋਰ ਜੀ।
ਫੋਰ ਸਪੀਡ ਹੈ। ਟਾਇਰ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ ਇਹਦੇ?
ਸੱਤਰ ਪੈਸੇ ਚਾਰੇ ਜੀ ਨਾਲ ਦੇ।
ਸੱਤਰ ਪੈਸੇ ਟਾਇਰ ਆ ਜੀ।
ਹਾਂਜੀ।
ਇੰਜਨ ਗੇਅਰ ਦਾ ਕਿਵੇਂ ਆ ਜੀ?
ਪੂਰਾ ਵਧੀਆ ਜੀ। ਇਹਨਾਂ ਦਾ ਕੀ ਦੇਖਣਾ ਹੁੰਦਾ, ਨਵੇਂ ਟਰੈਕਟਰ ਹੁੰਦੇ ਨੇ।
ਹਾਂਜੀ, ਤੇ ਕੀ ਡਿਮਾਂਡ ਹੈ ਜੀ ਇਹਦੀ?
ਸਾਢੇ ਸੱਤ ਜੀ।
ਸਾਢੇ ਸੱਤ ਲੱਖ ਰੁਪਏ ਦੀ ਡਿਮਾਂਡ ਆ ਤੇ ਮੌਕੇ ਤੇ ਮਾਣ ਤਾਣ ਹੋਈ ਬਈ?
ਹੋ ਜੂ ਜੀ, ਹੋ ਜੂ, ਵਧੀਆ ਕਰ ਲਾਂਗੇ, ਉਹ ਟਰੈਕਟਰ ਟਰੂਟਰ ਕੱਟ ਲਾਂਗੇ ਵਿੱਚ।
ਹਾਂਜੀ, ਇਧਰਲੇ ਪਾਸੇ ਆ ਗਿਆ ਆਪਣੇ ਕੋਲ ਉਨਾਹਠ ਗਿਆਰਾਂ। ਇਹ ਕਿੰਨਾ ਮਾਡਲ ਹੈ?
ਉੱਨੀ ਸੌ ਸਤਾਨਵੇਂ ਮਾਡਲ ਜੀ।
ਸੌ
ਪਾਵਰ ਸਟੀਅਰਿੰਗ ਆ ਜੀ। ਠੀਕ ਹੈ ਜੀ।
ਹਾਂਜੀ।
ਮਰਗਾੜ ਮੂਹਰੇ ਲੱਗੇ ਨੇ, ਪੈਰ ਤਾਂ ਦੋਨੇ ਪਾਸੇ ਲੱਗੇ ਨੇ, ਸਾਈਡ ਗੇਅਰ ਕਰਿਆ ਹੋਇਆ ਜੀ, ਧੱਕੇ ਵਾਲਾ ਬੰਪਰ ਹੈ ਜੀ।
ਹਾਂਜੀ।
ਸੀਟ ਨਵੀਂ ਹੈ ਜੀ।
ਪਲੇਟਫਾਰਮ ਬਾਕੀ ਦੂਜਾ ਬਣਵਾਇਆ ਹੋਇਆ ਹੈਗਾ। ਤੇ ਮੂਹਰਲੇ ਟਾਇਰ ਕਿੰਨੇ ਕੁ ਪਏ ਜੀ?
ਦੇਖ ਲਓ ਜੀ, ਹੈਗੇ ਜੀ ਅੱਸੀ ਪੈਸੇ ਜੀ।
ਅੱਸੀ ਪੈਸੇ।
ਹਾਂਜੀ।
ਰੰਗ ਪੇਂਟ ਦਾ ਕਿਵੇਂ ਜੀ ਇਹ ਸਾਰਾ?
ਨਾਲ ਦਾ ਜੀ ਸਾਰਾ ਕੁਝ।
ਸਾਰਾ ਕੁਝ ਨਾਲ ਦਾ ਹੀ?
ਹਾਂਜੀ ਹਾਂਜੀ।
ਤੇ ਕੀ ਡਿਮਾਂਡ ਹੈ ਜੀ?
ਇਹ ਵਾਜਬ ਰੇਟ 'ਚ ਦੇ ਦਾਂਗੇ, ਦੋ ਪੰਦਰਾਂ ਮੰਗਦੇ ਜੀ ਇਹਦਾ।
ਦੋ ਪੰਦਰਾਂ। ਇਧਰਲੇ ਪਾਸੇ ਆ ਗਈ ਜੀ ਆਪਣੇ ਕੋਲ ਅੱਠ ਸੌ ਪਚਵੰਜਾ।
ਇਹ ਜੀ ਹੈਗਾ ਉੱਨੀ ਸੌ ਸਤਾਨਵੇਂ ਮਾਡਲ।
ਸਤਾਨਵੇਂ ਮਾਡਲ।
ਹਾਂਜੀ।
ਨੰਬਰ ਪੰਜਾਬ ਹੈ ਜੀ ਇਹ?
ਹਾਂਜੀ, ਪੀਬੀ ਤੇਰਾਂ ਜੀ।
ਟਾਇਰ ਟੱਪੇ ਦਾ ਕਿਵੇਂ ਜੀ ਇਹ?
ਹੂੰ ਚਾਰੇ ਨਵੇਂ ਨੇ ਜੀ, ਮਗਲੇ ਦੇਸੀ ਕੁਆਲਿਟੀ ਨੇ, ਮੂਹਰਲੇ ਓਰੀਜਨਲ ਕੁਆਲਿਟੀ ਚ ਨੇ ਜੀ।
ਠੀਕ ਹੈ ਜੀ। ਰੰਗ ਪੇਂਟ ਦਾ?
ਇਹ ਇੱਕ ਵਾਰੀ ਪੇਂਟ ਹੋਇਆ ਜੀ ਇਹਦੇ ਸਾਰਾ।
ਪੇਂਟ ਹੋਇਆ ਜੀ।
ਹਾਂਜੀ ਹਾਂਜੀ।
ਕੀ ਡਿਮਾਂਡ ਹੈ ਜੀ ਇਹਦੀ?
ਪਰ ਡਿਮਾਂਡ ਤਾਂ ਜੀ ਇੱਕ ਲੱਖ ਚਾਲੀ ਕੁ ਹਜ਼ਾਰ ਹੀ ਰੱਖੀ ਹੈ।
ਠੀਕ ਹੈ ਜੀ, ਵਾਜਬ ਰੇਟ ਤੇ ਹੀ ਬਣ ਜੀ।
ਮਾ ਵਾਜਬ ਰੇਟ ਤੇ ਹਾਂ, ਬਸ ਕਰ ਲਾਂਗੇ, ਮਾਣ ਤਾਣ ਤੇ ਹੋ ਜੂਗਾ।
ਹਾਂਜੀ, ਇਹ ਤੋਂ ਬਾਅਦ ਚ ਆ ਗਿਆ ਜੀ ਸਟੈਂਡਰਡ।
ਇਹ ਹੈਗਾ ਜੀ, ਹਾਂ, ਹੰਡਿਆਏ ਦਾ ਟਰੈਕਟਰ ਸਟੈਂਡਰਡ ਬਰਨਾਲੇ ਦਾ। ਬਹੁਤ ਵਧੀਆ ਟਰੈਕਟਰ ਹੈ ਜੀ।
ਮਾਡਲ ਕਿਹੜਾ ਜੀ ਇਹ?
ਮਾਡਲ ਦੋ ਹਜ਼ਾਰ ਦਸ ਆ ਜੀ। ਇਹਦੇ ਟਰਬੋ ਲੱਗੀ ਹੋਈ ਹੈ, ਡਿਸਟ੍ਰੀਬਿਊਟਰ ਲੱਗਿਆ ਜੀ ਕੰਪਨੀ ਤੋਂ ਬਾਅਦ।
ਹਾਂਜੀ।
ਮੂਹਰਲੇ ਟਾਇਰ ਵੱਡੇ ਜਹਾਜ਼ੀ ਪਾਏ ਹੋਏ ਨੇ।
ਹਾਂਜੀ।
ਪਿਛਲੇ ਹੈਗੇ ਚਾਲੀ ਕੁ ਪੈਸੇ ਜੇਕੇ ਦੇ।
ਡਿਮਾਂਡ?
ਡਿਮਾਂਡ ਇਹਦੀ ਹੈਗੀ ਜੀ ਦੋ ਲੱਖ ਸੱਠ ਹਜ਼ਾਰ ਰੁਪਈਆ।
ਦੋ ਲੱਖ ਸੱਠ ਹਜ਼ਾਰ, ਵਾਜਬ ਰੇਟ ਤੇ ਆ ਬਣ ਜੂ।
ਹਾਂਜੀ ਹਾਂ, ਮਾਣ ਤਾਣ ਹੋ ਜੂ ਪੂਰਾ।
ਇਧਰਲੇ ਪਾਸੇ ਆ ਗਈ।
ਇਹ ਹੈ ਜੀ ਕੋਕਾ ਪੀਸ, ਦੋ ਹਜ਼ਾਰ ਨੌ ਮਾਡਲ, ਫਾਰਮ ਟਰੈਕ ਸੱਠ ਐਲਪੀਆਈ ਮਾਡਲ, ਚੌਦਾਂ ਦੇ ਟਾਇਰਾਂ ਵਾਲਾ।
ਟਾਇਰਾਂ ਦੀ ਕੰਡੀਸ਼ਨ ਕੀ ਹੈ ਜੀ?
ਟਾਇਰ ਹੈਗੇ ਹੀ ਚਾਰੇ, ਅੱਧਿਓਂ ਵੱਧ ਨੇ, ਅੱਧੇ ਰੱਖ ਲਓ।
ਠੀਕ ਹੈ ਜੀ, ਅੱਧੇ ਟਾਇਰ ਹੈ ਜੀ।
ਹਾਂਜੀ ਹਾਂਜੀ।
ਰੰਗ ਪੇਂਟ ਦਾ ਕਿਵੇਂ ਹੈ ਜੀ?
ਮੈਂ ਕਹਿੰਦਾ ਜੀ ਬੁਰਸ਼ ਵੀ ਨਹੀਂ ਕਿਤੇ। ਆ ਪਰਚੀਆਂ ਦਿਖਾ ਦਿਓ, ਮਰਗਾੜਾਂ ਦੇ ਲੱਗੀ ਹੋਈ ਨੇ।
ਆ ਦੇਖੋ ਬਾਈ ਕਾ ਪਰਚੀਆਂ ਨਾਲ ਆਉਂਦੀਆਂ ਜਿਹੜੀ, ਉਹ ਲੱਗੀਆਂ ਹੋਈਆਂ ਨੇ।
ਨਾਲ ਦੀਆਂ ਨਾਲ ਹੋਈਆਂ ਜਿਹੜੀਆਂ ਪਰਚੀਆਂ, ਉਹ ਲੱਗੀਆਂ ਹੋਈਆਂ ਸਾਰੇ।
ਹਾਂਜੀ ਹਾਂਜੀ ਦੋ ਹਜ਼ਾਰ ਨੌਂ ਜੀ।
ਠੀਕ, ਕਿੰਨਾ ਮਾਡਲ ਹੈ ਜੀ ਇਹ? ਦੋ ਹਜ਼ਾਰ ਨੌਂ ਮਾਡਲ ਹੈ।
ਹਾਂਜੀ।
ਮਿੱਤਰੋ, ਕੰਡੀਸ਼ਨ ਦਾ ਤਾਂ ਮੈਨੂੰ ਵੀ ਨੀ ਲੱਗਿਆ ਸੀਗਾ ਵੀ ਇਹ ਨੌਂ ਮਾਡਲ ਹੈ। ਹੈਗਾ ਇਹ ਪੰਦਰਾਂ ਸੋਲਾਂ ਮਾਡਲ ਵਾਂਗੂ ਹੈ ਇਹਦੀ ਕੰਡੀਸ਼ਨ। ਰੇਟ ਕੀ ਹੈ ਜੀ ਇਹਦਾ?
ਇਹਦਾ ਰੇਟ ਹੈ ਜੀ ਤਿੰਨ ਲੱਖ ਰੁਪਈਆ।
ਤਿੰਨ ਲੱਖ ਰੁਪਏ ਦੀ ਡਿਮਾਂਡ ਹੈ ਜੀ ਇਹਦੀ। ਇਹ ਤੋਂ ਅਗਲਾ ਆ ਗਿਆ ਜੀ ਫ- ਅਹ ਸਵਰਾਜ ਅੱਠ ਸੌ ਪਚਵੰਜਾ।
ਮਾਡਲ ਹੈ ਜੀ ਦੋ ਹਜ਼ਾਰ ਪੰਦਰਾਂ।
ਦੋ ਹਜ਼ਾਰ ਪੰਦਰਾਂ ਮਾਡਲ ਹੈ। ਟਾਇਰ ਟੱਪੇ ਦਾ ਕਿਵੇਂ ਜੀ ਇਹ?
ਨਾਲ ਦੇ ਅੱਸੀ ਪੈਸੇ ਟਾਇਰ, ਨੌਂ ਸੌ ਨੌਂ ਘੰਟੇ ਚੱਲਿਆ ਜੀ ਇਹ।
ਨੌਂ ਸੌ ਨੌਂ ਘੰਟੇ ਚੱਲਿਆ ਹੋਇਆ, ਸਾਰਾ ਓਰੀਜਨਲ ਚੱਲਿਆ?
ਸਾਰਾ ਓਰੀਜਨਲ ਜੀ, ਹਾਂ।
ਮਾਡਲ ਕਿੰਨਾ ਜੀ?
ਪੰਦਰਾਂ ਜੀ, ਅੱਡ ਤੇਲ ਵਾਲਾ, ਸਟੀਅਰਿੰਗ ਦਾ ਤੇਲ ਅੱਡ ਹੈ।
ਹਾਂਜੀ, ਪਾਵਰ ਸਟੀਅਰਿੰਗ ਆ ਗਿਆ।
ਹਾਂਜੀ ਹਾਂਜੀ ਡਿਸਟ੍ਰੀਬਿਊਟਰ ਲੱਗਿਆ, ਪਾਵਰ ਸਟੀਅਰਿੰਗ, ਟੌਪ ਮਾਡਲ।
ਇਹਦੀ ਕੀ ਡਿਮਾਂਡ ਹੈ ਜੀ?
ਇਹਦੀ ਬਸ ਸਿਰਫ ਸਾਢੇ ਪੰਜ ਲੱਖ ਮੰਗਦੇ ਆ, ਪੰਜ ਪੱਚੀ ਦਾ ਦੇ ਦਾਂਗੇ।
ਪੰਜ ਪੱਚੀ ਦਾ ਮਿਲ ਜੂ ਮਿੱਤਰੋ ਇਹ। ਇਧਰਲੇ ਪਾਸੇ ਇੱਕ ਹੋਰ ਅੱਠ ਸੌ ਪਚਵੰਜਾ ਆ ਗਿਆ।
ਦੋ ਹਜ਼ਾਰ ਨੌਂ ਮਾਡਲ, ਤਿੰਨ ਸਟਾਰ ਜੀ।
ਦੋ ਹਜ਼ਾਰ ਨੌਂ ਮਾਡਲ ਹੈ ਜੀ, ਤਿੰਨ ਸਟਾਰ ਆ।
ਪਟਿਆਲਾ ਨੰਬਰ ਹੈ ਜੀ।
ਪਟਿਆਲੇ ਦਾ ਨੰਬਰ ਹੈ ਜੀ, ਪੰਜਾਬ ਨੰਬਰ। ਨਈ ਟਾਇਰਾਂ ਦੀ ਕੰਡੀਸ਼ਨ ਕੀ ਹੈ ਇਹਦੀ?
ਮੂਹਰਲੇ ਹੈਗੇ ਸੱਤਰ ਪੈਸੇ, ਮਗਰੇ ਚਾਲੀ ਪੰਤਾਲੀ ਪੈਸੇ ਜੀ।
ਚਾਲੀ ਪੰਤਾਲੀ ਪੈਸੇ ਆ ਮਿੱਤਰੋ।
ਹਾਂਜੀ।
ਤੇ ਡਿਮਾਂਡ ਕੀ ਹੈ ਜੀ ਇਹਦੀ?
ਇਹਦੀ ਡਿਮਾਂਡ ਹੈਗੀ ਜੀ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਈਆ ਜੀ।
ਤਿੰਨ ਲੱਖ ਤੇ ਪੰਦਰਾਂ ਹਜ਼ਾਰ ਇਹਦੀ ਡਿਮਾਂਡ ਆ ਮਿੱਤਰੋ। ਤੇ ਸਾਰੇ ਟਰੈਕਟਰ ਆਪਣੇ ਕੋਲ ਵਾਜਬ ਰੇਟ ਤੇ ਬਣ ਜਾਣਗੇ ਜੀ। ਸੰਪਰਕ ਕਰ ਲਿਓ ਜੀ, ਮੋਬਾਈਲ ਨੰਬਰ ਸਕਰੀਨ ਤੇ। ਬਾਕੀ ਮੌਕੇ ਤੇ ਮਾਣ ਤਾਣ ਵਧੀਆ ਕਰ ਦਾਂਗੇ ਜੀ ਆਪਾਂ, ਕਿਸੇ ਵੀ ਕਸਟਮਰ ਨੂੰ ਮੋੜਦੇ ਨਹੀਂ ਹੈਗੇ।